ਸਾਰਾ ਪਰਿਵਾਰ ਇਕੱਤਰ ਹੋ ਕੇ ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਅਸੀਂ ਵਾਹਿਗੁਰੂ ਗੁਰਮੰਤਰ ਦਾ ਸਿਮਰਨ ਕਰ ਰਹੇ ਸੀ, ਕਿਉਂਕਿ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਗੁਰਬਾਣੀ ਵਿੱਚ ਵਾਰ-ਵਾਰ ਇਹ ਉਪਦੇਸ਼ ਦਿੰਦੇ ਨੇ, ਸਮਝਾਉਂਦੇ ਨੇ ਕਿ ਸਾਡਾ ਜਿਹੜਾ ਮਨ ਮਾਇਆ ਦੇ ਚੱਕਰਵਿਊ ਦੇ ਵਿੱਚ ਫਸ ਚੁੱਕਾ ਹੈ, ਇਹ ਸਿਮਰਨ ਤੋਂ ਬਗੈਰ ਇਥੋਂ ਨਹੀਂ ਨਿਕਲ ਸਕਦਾ। ਇਸ ਵਕਤ ਆਪਣਾ ਜਿਹੜਾ ਮਨ ਹੈ, ਆ ਜਿਹੜਾ ਤੁਸੀਂ ਸਰਕਲ ਦੇਖ ਰਹੇ ਹੋ, ਇਹ ਸਾਰਾ ਧਿਆਨ ਇਸ ਮਾਇਆ ਦੇ ਵਿੱਚ ਹੁੰਦਾ ਹੈ। ਇਸ ਮਾਇਆ ਦੇ ਜਿਸ ਨੂੰ ਮਾਇਆ ਦਾ ਮੁਖੀ ਕਾਲ ਆਖਦੇ ਨੇ। ਹੁਣ ਮਨ ਨੇ ਆਪਣੇ ਨਿੱਜ ਘਰ ਵਿੱਚ ਜਾ ਕੇ ਨਿਰੰਕਾਰ ਦੇ ਦਰਸ਼ਨ ਕਰਨੇ ਨੇ। ਮਨ ਨੇ ਅਕਾਲ ਦੀ ਪੂਜਾ ਕਰਨੀ ਹੁੰਦੀ ਹੈ, ਪਰ ਮਨ ਨੂੰ ਇਹ ਕਾਲ ਇਥੋਂ ਬਾਹਰ ਨਹੀਂ ਨਿਕਲਣ ਦਿੰਦਾ। ਮਹਾਰਾਜ ਬਾਣੀ ਚ ਦੱਸਦੇ ਨੇ ਕਿ ਇਸ ਕਾਲ ਨੇ ਮਨ ਦੇ ਆਲੇ ਦੁਆਲੇ ਆਪਣਾ ਘੇਰਾ ਬਣਾਇਆ ਹੋਇਆ ਹੁੰਦਾ ਹੈ। ਮਨ ਨੇ ਵਾਪਸ ਜਾਣਾ ਹੈ ਤੇ ਉਹਦੀਆਂ ਗਿਆਨ ਇੰਦਰੀਆਂ ਦੇ ਉੱਪਰ ਜਾਲ ਲਾ ਦਿੱਤਾ ਹੁੰਦਾ ਹੈ ਕਿ ਮਨ ਵਾਪਸ ਨਾ ਜਾ ਸਕੇ, ਇਹ ਸੱਚ ਵਿੱਚ ਧਿਆਨ ਨਾ ਜੋੜ ਸਕੇ, ਸੱਚ ਦੇ ਮੁਖ ਵਿੱਚੋਂ ਨਿਕਲੀ ਹੋਈ ਆਵਾਜ਼ ਨੂੰ ਨਾ ਸੁਣ ਸਕੇ। ਇਧਰ ਧਿਆਨ ਬਦਲ ਕੇ ਉਧਰ ਮਹਾਰਾਜ ਕਹਿੰਦੇ ਜਾਲ ਲਾ ਦਿੱਤਾ ਹੋਇਆ ਹੈ।
ਕਾਲ ਜਾਲ ਜਿਹਬਾ ਅਰ ਨੈਣੀ, ਕੰਨੀ ਕਾਲ ਸੁਣੇ ਬਿਖ ਬੈਣੀ। ਹੁਣ ਇਹ ਜਾਲ ਮਨ ਦੇ ਉੱਪਰ ਲੱਗਾ ਹੋਇਆ ਹੈ ਤੇ ਹੁਣ ਇਸ ਜਾਲ ਨੂੰ ਅਸੀਂ ਸਿਮਰਨ ਦੁਆਰਾ ਕੱਟ ਸਕਦੇ ਹਾਂ। ਇਹ ਜਿਹੜਾ ਜਾਲ ਹੈ, ਇਸ ਨੂੰ ਕੱਟਣ ਵਾਸਤੇ ਅਸੀਂ ਪੌਣ ਦੇ ਵਿੱਚ ਗੁਰੂ ਦਾ ਸ਼ਬਦ ਮਿਲਾਉਂਦੇ ਹਾਂ ਤੇ ਗੁਰੂ ਦਾ ਸ਼ਬਦ ਮਿਲਾ ਕੇ ਪ੍ਰੇਮ ਦੇ ਨਾਲ ਇਸ ਨਾਭੀ ਦੇ ਉੱਪਰ ਚੋਟ ਮਾਰਨੀ ਹੁੰਦੀ ਹੈ। ਤੇ ਜਦੋਂ ਇਸ ਨਾਭੀ ਤੇ ਚੋਟ ਮਾਰਦੇ ਹਾਂ ਤਾਂ ਇਥੋਂ ਬ੍ਰਹਮ ਅਗਨ ਪੈਦਾ ਹੁੰਦੀ ਹੈ। ਜਿਸ ਤਰ੍ਹਾਂ ਕਈ ਗੁਰਮੁਖ ਦੱਸਦੇ ਨੇ ਕਿ ਜਦੋਂ ਸਿਮਰਨ ਕਰਦੇ ਤੇ ਕਈ ਦਫਾ ਇੱਕਦਮ ਧਮਾਕਾ ਹੁੰਦਾ ਹੈ, ਉਹਦੇ ਨਾਲ ਲਸ਼ਕੋਰ ਪੈਂਦੀ ਹੈ। ਹੁਣ ਜਦੋਂ ਇੱਥੇ ਸ਼ਬਦ ਦੀ ਚੋਟ ਵੱਜਦੀ ਤੇ ਧਮਾਕਾ ਹੁੰਦਾ ਹੈ, ਉਹਦੇ ਨਾਲ ਬ੍ਰਹਮ ਅਗਨ ਪੈਦਾ ਹੁੰਦੀ ਹੈ। ਮਹਾਰਾਜ ਕਹਿੰਦੇ ਨੇ, ਪ੍ਰੇਮ ਪਲੀਤਾ ਸੁਰਤ ਹਵਾਈ, ਗੋਲਾ ਗਿਆਨ ਚਲਾਇਆ। ਬ੍ਰਹਮ ਅਗਨ ਸਹਜੇ ਪਰਜਾਲੀ, ਏਕੇ ਚੋਟ ਸਜਾਇਆ। ਜਦੋਂ ਤੁਸੀਂ ਸਿਮਰਨ ਕਰਦੇ ਤਿੱਥੇ ਸ਼ਬਦ ਦੀ ਚੋਟ ਮਾਰਨ ਦੇ ਨਾਲ ਬ੍ਰਹਮ ਅਗਨ ਪੈਦਾ ਹੁੰਦੀ ਹੈ, ਤਾਂ ਇਹ ਕਾਲ ਦਾ ਜਿਹੜਾ ਜਾਲ ਹੈ ਉਹ ਸੜ ਜਾਂਦਾ ਹੈ। ਇਸ ਕਰਕੇ ਅਸੀਂ ਸ਼ਬਦ ਦੀ ਚੋਟ ਮਾਰ ਰਹੇ ਹਾਂ, ਬੈਖਰੀ ਬਾਣੀ ਵਿੱਚ ਸਿਮਰਨ ਕਰ ਰਹੇ ਹਾਂ। ਮਹਾਰਾਜ ਕਹਿੰਦੇ ਨੇ, ਬ੍ਰਹਮ ਅਗਨ ਕਾਲ ਜਾਲ ਪਰਜਾਰੇ। ਜਦੋਂ ਅਸੀਂ ਲਗਾਤਾਰ ਚੋਟ ਮਾਰਾਂਗੇ, ਇਹ ਜਿਹੜਾ ਕਾਲ ਦਾ ਜਾਲ ਹੈ ਇਹ ਸੜ ਜਾਂਦਾ ਹੈ। ਤੇ ਜਦੋਂ ਇਹ ਕਾਲ ਦਾ ਜਾਲ ਸੜ ਗਿਆ, ਇਸ ਮਾਇਆ ਨੂੰ ਛੱਡ ਕੇ ਮਨ ਫਿਰ ਸੁੰਨ ਵਿੱਚ ਚਲਾ ਜਾਂਦਾ ਹੈ। ਤੇ ਜਦੋਂ ਇਸ ਮਾਇਆ ਨੂੰ ਛੱਡੇਗਾ, ਕਾਲ ਦਾ ਜਾਲ ਜਲ ਗਿਆ, ਇਹ ਸੁੰਨ ਵਿੱਚ ਚਲਾ ਜਾਂਦਾ ਹੈ। ਸੁੰਨ ਵਿੱਚ ਜਾ ਕੇ ਆਤਮਾ ਦੇ ਨਾਲ ਇਸ ਮਨ ਦਾ ਮਿਲਾਪ ਹੁੰਦਾ ਹੈ। ਤੇ ਜਦੋਂ ਸੁੰਨ ਵਿੱਚ ਆਤਮਾ ਦੇ ਨਾਲ ਜੁੜਦਾ ਹੈ, ਆਤਮਾ ਦੇ ਰਾਹੀਂ ਇਸ ਨੇ ਫਿਰ ਪਾਰ ਬ੍ਰਹਮ ਦੇ ਦਰਸ਼ਨ ਕਰਨੇ ਹੁੰਦੇ ਨੇ। ਸੁੰਨ ਵਿੱਚ ਜਦੋਂ ਮਨ ਆਪਣਾ ਚਲਾ ਗਿਆ, ਇਹ ਕਾਲ ਦਾ ਜਾਲ ਸੜਨ ਕਰਕੇ, ਤੇ ਜਦੋਂ ਇਹ ਸੁੰਨ ਵਿੱਚ ਜਾਏਗਾ, ਇਧਰੋਂ ਸੰਬੰਧ ਟੁੱਟ ਜਾਂਦਾ ਹੈ। ਇਥੇ ਵਿਚਾਰਾਂ ਕਰਕੇ ਹੀ ਸੰਬੰਧ ਹੁੰਦਾ ਹੈ। ਵਿਚਾਰ ਬੰਧਨ ਨੇ, ਵਿਚਾਰਾਂ ਦਾ ਕਰਕੇ ਹੀ ਸੰਪਰਕ ਹੈ ਸੰਸਾਰ ਨਾਲ। ਤੇ ਮਹਾਰਾਜ ਕਹਿੰਦੇ ਨੇ, ਵਿਚਾਰ ਮਾਰੇ ਤਰੇ ਧਾਰੇ ਉਲਟ ਜੂਨ ਨਾ ਆਵੇ। ਜਿਵੇਂ ਜਿਵੇਂ ਸਿਮਰਨ ਕਰਦੇ ਬੰਧਨ ਟੁੱਟ ਗਏ, ਇਹਨਾਂ ਵਿਚਾਰਾਂ ਨੂੰ ਛੱਡ ਕੇ ਮਨ ਇੱਥੇ ਸੁੰਨ ਵਿੱਚ ਆ ਜਾਂਦਾ ਹੈ। ਜਦੋਂ ਸੁੰਨ ਵਿੱਚ ਆ ਗਿਆ, ਇਧਰੋਂ ਮਰ ਜਾਂਦਾ ਹੈ, ਇਹ ਸੁੰਨ ਵਿੱਚ ਆ ਕੇ ਬੈਠਦਾ ਹੈ। ਸੁੰਨ ਵਿੱਚੋਂ ਸੰਪਰਕ ਨਾਦ ਨਾਲ ਹੋਣਾ ਹੈ ਤੇ ਨਾਦ ਦੇ ਰਾਹੀਂ ਜਿਹੜੀ ਜੋਤ ਪ੍ਰਗਟ ਹੁੰਦੀ ਹੈ, ਜਿਸ ਨੂੰ ਆਤਮ ਰਾਮ ਕਹਿੰਦੇ ਨੇ, ਤੇ ਆਤਮਾ ਦੇ ਰਾਹੀਂ ਇਸ ਨੇ ਪਰਮਾਤਮਾ ਦੇ ਦਰਸ਼ਨ ਕਰਨੇ। ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਉਹ ਆਂਦੇ, ਜੀਵਤ ਮਰੇ ਮਰੇ ਫੁਨ ਜੀਵੇ, ਐਸੇ ਸੁੰਨ ਸਮਾਇਆ। ਕਿ ਮਨ ਨੇ ਇਹਨਾਂ ਵਿਚਾਰਾਂ ਨੂੰ ਛੱਡ ਕੇ ਐਸ ਸੁੰਨ ਵਿੱਚ ਜਾਣਾ ਹੁੰਦਾ ਹੈ, ਬੰਧਨਾਂ ਨੂੰ ਤੋੜਨਾ ਹੁੰਦਾ ਹੈ। ਤੇ ਸੁੰਨ ਵਿੱਚੋਂ ਹੀ ਅੱਗੇ ਪਾਰ ਬ੍ਰਹਮ ਦਾ ਰਸਤਾ ਸ਼ੁਰੂ ਹੁੰਦਾ। ਜਿੰਨੀ ਦੇਰ ਤੱਕ ਮਨ ਕਾਲ ਦੇ ਦਾਇਰੇ ਵਿੱਚ ਹੈ, ਇੱਥੇ ਇਹ ਪਾਰ ਬ੍ਰਹਮ ਦੇ ਨਾਲ ਨਹੀਂ ਜੁੜ ਸਕਦਾ।
ਇਸ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਫਰਮਾਉਂਦੇ ਨੇ, ਕਬ ਦੇਖੂੰ ਪ੍ਰਭ ਆਪਣਾ ਆਤਮਕ ਕੈ ਰੰਗ, ਜਾਗਣ ਤੇ ਸੁਪਨਾ ਭਲਾ ਵਸੀਐ ਪ੍ਰਭ ਸੰਗ। ਹੁਣ ਪਾਰਬ੍ਰਹਮ ਦੇ ਨਾਲ ਮਿਲਣਾ, ਇਸ ਕਾਲ ਦੇ ਦਾਇਰੇ ਨੂੰ ਛੱਡਣਾ ਪੈਂਦਾ ਹੈ। ਆ ਜਿਹੜੇ ਸਰੀਰ ਦੇ 9 ਦਰ ਨੇ, ਇਹ ਵੀ ਸਾਰੇ ਕਾਲ ਦੇ ਦਾਇਰੇ ਵਿੱਚ ਹੀ ਖੁੱਲ੍ਹਦੇ ਨੇ। ਤੇ ਜਿੰਨੀ ਦੇਰ ਤੱਕ ਮਨ ਇਹਨਾਂ 9 ਦਰਾਂ ਦੇ ਵਿੱਚ ਹੈ।